ਦੇਖ ਸਕਦੇ ਹਾਂ ਜੀ, ਜਿਹੜੇ ਵੀਰਾਂ ਦੇ ਹੜ੍ਹਾਂ ਦੇ ਵਿੱਚ ਫਸਲਾਂ ਮਾਰੀਆਂ ਜਾਂ ਨੁਕਸਾਨ ਹੋਇਆ ਜੀ, ਫੀਡ ਜਿਹੜੀ ਉਹਨਾਂ ਵਾਸਤੇ ਵੰਡੀ ਜਾ ਰਹੀ ਹੈ ਜੀ। ਬਹੁਤ ਵਧੀਆ ਗੱਲ ਹੈ ਜੀ। ਤੇ ਵੀਰ ਭਰਾ ਵੇਖੋ, ਜਿਹੜੇ ਜਿਹੜੇ ਵੀਰ ਪਹੁੰਚੇ ਆ ਜਿਨ੍ਹਾਂ ਦੇ ਨੁਕਸਾਨ ਹੋਏ ਆ, ਫਸਲਾਂ ਡੁੱਬੀਆਂ ਜੀ, ਭਰਾ ਪਰਚੀ ਕਟਾ ਕੇ।
ਨਹੀਂ, ਅਸੀਂ ਭਾਜੀ ਬੰਦੇ ਭੇਜ ਕੇ ਪਰਚੀਆਂ ਲਿਖਵਾ ਕੇ ਫੇਰ ਲਿਆਏ ਕਿ ਲੋੜਵੰਦ ਨੂੰ ਹੀ ਮਿਲੇ। ਹਾਂ ਹਾਂ ਹਾਂ, ਸਹੀ ਗੱਲ। ਦੂਜੇ ਤੀਜੇ ਵੀ ਆਈ ਜਾਂਦੇ, ਉਹ ਗਲਤ ਗੱਲ ਹੈ।
ਉਧਰ ਚਾਰ ਚੂਰ ਦੇ ਜਾਵੇ ਗਦਾਈ ਕੀ ਬਣ ਗਏ ਉਧਰ ਪੂਰੇ ਥਾੜ।
ਬੋਲੋ। ਹਾਂਜੀ, ਕਿਹੜੀ ਜਗ੍ਹਾ ਜੀ ਲੋੜ ਹੈ ਚਾਰ ਦੀ ਦੋ ਜ਼ਰੂਰਤ?
ਆਪਣੇ ਬੱਬੂ ਵਾਲੀ ਬੇਰੀ ਹੈ ਜੀ, ਪੂਰੇ ਥਾੜ।
ਪਹਿਲੋ ਨਾ ਪਹਿਲੋ ਪਹਿਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਜਿਹੜਾ ਤੁਹਾਡੇ ਆਪਣੇ ਏਰੀਆ ਵਾ, ਤੁਹਾਡੇ ਰਾਸ਼ਨ ਪਹੁੰਚ ਰਿਹਾ, ਕੀ ਗੱਲਬਾਤ ਹੈ ਜੀ?
ਆਪਣੇ ਜੀ ਬਿਲਕੁਲ ਘੱਟ ਰਾਸ਼ਨ ਪਹੁੰਚ ਗਿਆ, ਜਿਸ ਤਰ੍ਹਾਂ ਭੂਰਾ ਥਾੜ, ਗਦਾਈ ਗਾ ਤੇ ਗਾਂ ਜੱਲੋ ਗਿੱਲ ਸਾਹਨਾ, ਬੱਬੂ ਵਾਲੀ ਬੇਰੀ, ਉੱਥੇ ਮਤਲਬ ਰਾਸ਼ਨ ਲੈ ਕੇ ਪਹੁੰਚੋ। ਬਾਈਕਾਂ ਵਾਲਾ ਇੰਨੀ ਕਿ ਮਤਲਬ ਵੀ ਉੱਥੇ ਰਾਸ਼ਨ ਘੱਟ ਪਹੁੰਚਦਾ ਹੈ।
ਵੀ ਜਿਹੜਾ ਤੂੜੀ ਤਾਂ ਦੇ ਚਾਰ ਪਸ਼ੂਆਂ ਵਾਸਤੇ।
ਹਾਂਜੀ, ਚਾਰ ਚੂਰ ਫੀਡ ਆ ਜੀ, ਜਿਸ ਤਰ੍ਹਾਂ ਰਾਸ਼ਨ ਆ ਕਿਰਪਾ ਕਰਕੇ।
ਵੀ ਉੱਥੇ ਘੱਟ ਪਹੁੰਚ ਰਹੀ ਆ, ਜਿਹੜੇ ਵਿੱਚ ਡੁੱਬੇ ਹੋਏ ਆ, ਹਨਾ?
ਹਾਂਜੀ ਹਾਂਜੀ, ਹਾਂਜੀ, ਵਿੱਚ ਡੁੱਬੇ।
ਬਿਲਕੁਲ ਜੀ। ਬੱਬੂ ਵਾਲੀ ਬੇਰੀ ਜਿਹੜੀ ਸਭਰਾ ਜਿਹੜਾ ਬਣ ਜਾਂਦਾ ਜੀ, ਉਹ ਤੋਂ ਵੀਰ ਵਾਲੇ ਬੇਨਤੀ ਕਰਦੇ ਆ ਵੀ ਚਾਰ ਤੂੜੀ ਤੰਦ ਵਾਲੇ ਬਹੁਤ ਘੱਟ ਪਹੁੰਚਦੇ ਆ ਤੇ ਉਸ ਏਰੀਏ ਦਾ ਜ਼ਰੂਰ ਖਿਆਲ ਰੱਖਿਆ ਜਾਵੇ। ਬਾਕੀ ਅੱਜ ਵੇਖੋ ਸਕੂਲ ਦੇ ਵਿੱਚ ਲੋੜਵੰਦਾਂ ਨੂੰ, ਸਾਰੇ ਵੀਰਾਂ ਨੂੰ ਫੀਡ ਵੇਖੋ, ਜਿਹੜੇ ਕਿ ਕਿੰਨਾ ਕੁ ਨੁਕਸਾਨ ਹੋ ਗਿਆ ਵੀਰ ਜੀ, ਕਿੰਨਾ ਕੁ ਪਾਣੀ ਹੈ?
ਉਧਰ ਵੀਰ ਜੀ ਝੋਨੇ ਮਤਲਬ ਸਾਰੇ ਮਾਰੇ ਗਏ ਆ ਤੇ ਘਰਾਂ ਸਾਡੇ 'ਚ ਪਾਣੀ ਵੜਿਆ, ਮਤਲਬ ਵੀ ਪੰਜ ਪੰਜ ਫੁੱਟ ਪਾਣੀ ਆ ਸ਼ੀਸ਼ੇ ਤੇ ਤੂੜੀ ਤੰਦ ਵੀ ਸਾਡਾ ਮਾਰਿਆ।
ਪੰਜ ਪੰਜ ਛੇ ਛੇ। ਬਿਲਕੁਲ ਜੀ ਬਿਲਕੁਲ, ਵਾਕਿਆ ਹੀ ਇਹ ਬਿਲਕੁਲ ਦਰਿਆ ਦੇ ਵਿੱਚ ਇਲਾਕੇ ਆ ਬਾਈ ਜੀ।
ਹਾਂਜੀ
ਕਾਫੀ ਜਿਹੜੇ ਅੱਠ ਦਸ ਘਰ ਆ ਨਾ ਤੁਹਾਡੇ ਅੱਡੇ ਨੇੜੇ ਨੇੜੇ ਕਿ ਜ਼ਿਆਦੇ ਹੋਣਗੇ?
ਹਾਂਜੀ ਹਾਂਜੀ, ਹੈਗੇ ਜੀ। ਉਧਰ ਘਰ ਤੇ ਜ਼ਿਆਦੇ ਆ ਜੀ, ਇੱਧਰ ਪੱਤੀਆਂ ਉਸ ਤਰ੍ਹਾਂ ਪੂਰਾ ਥਾੜ ਹੋਇਆ ਆਪਣਾ, ਗਦਾਈ ਕੀ, ਬੱਬੂ ਵਾਲੀ ਬੇਰੀ, ਸਾਰੇ ਇੱਧਰ ਘਰ ਨਾਲ ਨਾਲ ਪੈਂਦੇ।
ਬਾਈ ਘਰ ਆ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਵੀਹ ਬਾਈ ਘਰ ਬਾਪੂ ਜੀ ਦੱਸਦੇ ਆ ਉਸ ਏਰੀਏ ਦੇ ਵਿੱਚ ਹੈਗੇ ਆ ਤੇ ਇਹਨਾਂ ਦਾ ਜ਼ਰੂਰ ਧਿਆਨ ਰੱਖਿਆ ਜਾਵੇ ਜੀ। ਬਾਕੀ ਵੇਖੋ ਜਿਹੜੀ ਇਹ ਫੀਡ ਹਰ ਇੱਕ ਵੀਰ ਤੱਕ ਪਹੁੰਚ ਰਹੀ ਹੈ, ਜਿਹੜੇ ਲੋੜਵੰਦ ਭਰਾ ਵਾ, ਜਿਹੜੇ ਜਿਨ੍ਹਾਂ ਦੇ ਫਸਲਾਂ ਦੇ ਨੁਕਸਾਨ ਹੋਇਆ ਜੀ, ਉਹਨਾਂ ਤੱਕ ਬਹੁਤ ਵੱਡਾ ਸਹਿਯੋਗ ਆ ਜੀ। ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ, ਉਹਨਾਂ ਵੱਲੋਂ ਜਿਹੜੀ ਇਹ ਫੀਡ ਦਿੱਤੀ ਜਾ ਰਹੀ ਹੈ ਜੀ, ਬਹੁਤ ਵੱਡਾ ਸਹਿਯੋਗ ਹੈ। ਤੇ ਵੀਰ ਵੇਖੋ ਆਪ ਪਰਚੀਆਂ ਕੱਟ ਕੇ ਜਿਹੜਾ ਬੜੇ ਵਧੀਆ ਤਰੀਕੇ ਦੇ ਨਾਲ ਇਹ ਫੀਡ ਸੰਗਤਾਂ ਨੂੰ ਵੰਡਾ ਰਹੇ ਆ ਜੀ ਤੇ ਬਹੁਤ ਵਧੀਆ ਸਹਿਯੋਗ ਦੇਣਾ ਚਾਹੀਦਾ। ਬਾਹਰਲੇ ਇਲਾਕਿਆਂ ਵਾਲੇ ਵੀ ਵੀਰ ਬੜਾ ਸਹਿਯੋਗ ਦੇ ਰਹੇ ਆ, ਤੂੜੀ ਤੰਦ ਲੈ ਕੇ ਪਹੁੰਚ ਲਿਆ ਰਿਹਾ ਜਿਨ੍ਹਾਂ ਦੇ ਪੱਠੇ ਮਾਰੇ ਆ ਜੀ। ਤੇ ਇਸ ਵੀਰ ਨੇ ਬੇਨਤੀ ਕੀਤੀ ਆ ਵੀ ਬੱਬੂ ਵਾਲੀ ਬੇਰੀ ਦੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਆ, ਉਹ ਜ਼ਿਆਦੇ ਹੜ੍ਹ ਪ੍ਰਭਾਵਿਤ ਇਲਾਕੇ ਆ ਜੀ, ਉਹਨਾਂ ਤੱਕ ਜ਼ਰੂਰ ਕੋਈ ਵੀ ਰਾਸ਼ਨ ਚਾਰ ਦੀ ਸੇਵਾ ਉੱਥੇ ਬਾਈ ਜੀ ਪਹੁੰਚਦੀ ਕੀਤੀ ਜਾਵੇ ਤੇ ਹਰ ਇੱਕ ਵੀਰ ਜਿਹੜਾ ਆਪੋ ਆਪਣੀ ਪਰਚੀ ਕਟਾ ਕੇ ਲੈ ਰਹੇ ਆ ਜੀ ਫੀਡ। ਵੀਡੀਓ ਸ਼ੇਅਰ ਕਰੋ। ਬਾਕੀ ਮੰਤਰੀ ਸਾਹਿਬ ਨੇ ਜੇ ਗੱਲ ਕਰੀਏ ਤਾਂ ਕਾਫੀ ਜਿਹੜਾ ਹਰ ਇੱਕ ਤੱਕ ਵੀਰ ਤੱਕ ਜਿਹੜਾ ਖਾਲ ਫੀਡ ਬਾਈ ਜੀ ਪਹੁੰਚਾ ਰਹੇ ਆ, ਤੇ ਬੜਾ ਸਹਿਯੋਗ ਆ ਜੀ ਮੰਤਰੀ ਸਾਹਿਬ ਦਾ। ਡੀਜ਼ਲ ਪਾਣੀ ਦੀ ਜੋ ਵੀ ਬੰਨ ਤੇ ਸੇਵਾ ਚੱਲਦੀ ਆ, ਕਾਫੀ ਸਹਿਯੋਗ ਉਹਨਾਂ ਵਿੱਚ ਵੀ ਸਰਕਾਰ ਦੇ ਰਹੀ ਹੈ ਜੀ। ਤੇ ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ। ਧੰਨਵਾਦ। ਜਿਉਂਦੇ ਵਸਦੇ ਰਹੋ ਮੇਰੇ ਵੀਰ।